ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 72 ਘੰਟਿਆਂ ਦੀ ਕਰਾਂਗੇ। 14, 15, 16 ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 9:30 ਵਜਣ ਜਾ ਰਹੀ ਆ, 14 ਸਤੰਬਰ ਦਾ ਅੱਜ ਦਿਨ ਹੈ, ਸਵੇਰ ਦਾ ਟਾਈਮ ਹੈ। ਘੱਟ ਖੇਤਰੀ ਕਾਰਵਾਈਆਂ ਅੱਜ ਹਿਮਾਚਲ ਉੱਤਰਾਖੰਡ ਦੇ ਜਿਹੜੇ ਉੱਪਰਲੇ ਪਾਸੇ ਦੇ ਦੇਖ ਸਕਦੇ ਹਾਂ ਕਿ ਤਗੜਾ ਬੱਦਲ ਹੈ ਜਿਹੜਾ ਬਣਿਆ ਹੋਇਆ ਅਤੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ। ਚੰਡੀਗੜ੍ਹ, ਮੋਹਾਲੀ, ਹੁਸ਼ਿਆਰਪੁਰ ਦੇ ਕੁਝ ਖੇਤਰਾਂ ਦੇ ਵਿੱਚ ਸਵੇਰ ਵੇਲੇ ਹਲਕੀ ਬੂੰਦਾਬਾਂਦੀ ਜਿਹੜੀ ਵੇਖਣ ਨੂੰ ਮਿਲੀ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਸਿਸਟਮ ਲੱਗਣੇ ਆ ਜੀ, ਦੋ ਸਿਸਟਮ ਲੱਗਣ ਜਾ ਰਹੇ ਨੇ। ਇੱਕ ਦੀ ਸ਼ੁਰੂਆਤ ਅੱਜ ਤੋਂ 14, 15, 16 ਇਹਨਾਂ ਦਿਨਾਂ ਦੇ ਵਿੱਚ ਹੋਏਗੀ। ਦੂਜਾ ਸਿਸਟਮ 17, 18, 19, 20 ਇਹਨਾਂ ਦਿਨਾਂ ਦੇ ਵਿੱਚ ਲੱਗੇਗਾ। ਸੋ ਆਪਾਂ ਇਹ ਗੱਲ ਕਰਨੀ ਹੈ 14, 15 ਅਤੇ 16 ਦੇ ਵਿਚਕਾਰ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ। ਸੋ ਮੌਨਸੂਨ ਟਰਫ ਜਿਹੜੀ ਹੇਠਾਂ ਬਣੀ ਹੋਈ ਸੀ, ਉਹ ਹੁਣ ਇੱਕ ਵਾਰ ਫਿਰ ਤੋਂ ਐਕਟੀਵੇਟ ਹੋਣੀ ਸ਼ੁਰੂ ਹੋ ਚੁੱਕੀ ਆ ਪੰਜਾਬ ਵਾਲੇ ਪਾਸੇ। ਇੱਕ ਜੇਕਰ ਆਪਾਂ ਲਾਈਨ ਖਿੱਚ ਦਿੰਦੇ ਹਾਂ ਤੇ ਇਸ ਖੇਤਰਾਂ ਦੇ ਉੱਪਰਲੇ ਜਿਹੜੇ ਪਾਸੇ ਨੇ ਪੰਜਾਬ ਦੇ, ਉਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਹੁਤੇ ਨੇ, ਯਾਨੀ ਕਿ ਗੁਰਦਾਸਪੁਰ ਤੋਂ ਲੈ ਕੇ ਗੁਰਦਾਸਪੁਰ ਜ਼ਿਲ੍ਹਾ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਸ੍ਰੀ ਅਨੰਦਪੁਰ ਸਾਹਿਬ, ਨੰਗਲ, ਰੋਪੜ, ਮੋਹਾਲੀ ਅਤੇ ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਵਾਲੇ ਸੈੱਲ ਬਣ ਸਕਦੇ ਨੇ। ਦੁਪਹਿਰ ਤੋਂ ਬਾਅਦ ਗਰਜਾਂ ਲਿਸ਼ਕਾਂ ਮਾਰਦੀਆਂ ਹੋਈਆਂ ਕਾਲੀਆਂ ਘਟਾਵਾਂ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਵਰਾਉਣਗੀਆਂ। ਕਿਤੇ ਹਲਕੇ, ਕਿਤੇ ਦਰਮਿਆਨੇ, ਕਿਤੇ ਤੇਜ਼ ਛਰਾਟੇ ਸੰਭਵ ਹੋਣਗੇ। ਉਹ 14 ਨੂੰ ਅੱਜ ਵੀ ਹੋ ਸਕਦੇ ਨੇ, ਕੱਲ੍ਹ 15 ਨੂੰ ਵੀ ਹੋ ਸਕਦੇ ਨੇ, 16 ਨੂੰ ਵੀ ਹੋ ਸਕਦੇ ਨੇ। ਇਸ ਤੋਂ ਇਲਾਵਾ ਜਿਹੜੇ ਖੇਤਰ ਇਸ ਡਾਇਰੈਕਸ਼ਨ ਦੇ ਥੱਲੇ, ਯਾਨੀ ਕਿ ਕਪੂਰਥਲਾ ਜ਼ਿਲ੍ਹਾ, ਜਲੰਧਰ ਜ਼ਿਲ੍ਹਾ, ਲੁਧਿਆਣੇ ਦੇ ਕੁਛ ਖੇਤਰ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਮੋਗੇ ਦੇ ਕੁਛ ਖੇਤਰ, ਸ੍ਰੀ ਤਰਨਤਾਰਨ ਸਾਹਿਬ ਦੇ ਕੁਛ ਖੇਤਰ, ਕੁਛ ਖੇਤਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ, ਇਹਨਾਂ ਖੇਤਰਾਂ ਦੇ ਵਿੱਚ ਘੱਟ ਖੇਤਰੀ ਕਾਰਵਾਈਆਂ ਸੰਭਵ ਹੋਣਗੀਆਂ। ਹੋ ਸਕਦਾ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਨਾ ਵੀ ਲੱਗਣ। ਬਹੁਤੇ ਖੇਤਰਾਂ ਦੇ ਵਿੱਚ ਜੇਕਰ ਬੱਦਲ ਬਣ ਜਾਂਦੇ ਆ, ਮੀਂਹ ਵਾਲੇ ਸੈੱਲ ਬਣਦੇ ਆ, ਤੇ ਹਲਕੇ ਤੇਜ਼ ਛਰਾਟੇ ਇਹਨਾਂ ਦੇ ਕੁਛ ਖੇਤਰਾਂ ਦੇ ਵਿੱਚ ਸੰਭਵ ਹੋ ਸਕਦੇ ਨੇ। ਪੱਛਮੀ ਭਾਗਾਂ ਦੇ ਵਿੱਚ ਮੀਂਹ ਦੀ ਉਮੀਦ ਘੱਟ ਹੈ। ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਕਾਫੀ ਡਾਊਨ ਨੇ, ਨਾ ਮਾਤਰ ਹੀ ਨੇ। ਪੱਛਮੀ ਰਾਜਸਥਾਨ, ਪੱਛਮੀ ਹਰਿਆਣਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ। ਉੱਤਰੀ ਹਰਿਆਣਾ, ਪੂਰਬੀ ਹਰਿਆਣਾ, ਜਿਨ੍ਹਾਂ ਦੇ ਵਿੱਚ ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਪੰਚਕੂਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਵਾਲੇ ਸੈੱਲ ਬਣ ਸਕਦੇ ਨੇ। ਪੱਛਮੀ ਯੂਪੀ ਦੇ ਵਿੱਚ ਮੀਂਹ ਵਾਲੇ ਸੈੱਲ ਬਣ ਸਕਦੇ ਨੇ। ਉੱਪਰਲੇ ਪੱਧਰ 'ਤੇ ਹਿਮਾਚਲ, ਉੱਤਰਾਖੰਡ ਦੇ ਵਿੱਚ ਤਾਬੜਤੋੜ ਮੀਂਹ ਜਿਹੜੇ ਆ ਇੱਥੇ ਦਰਜ ਹੋਣਗੇ। 14, 15, 16 ਨੂੰ ਕਿਸੇ ਇੱਕ ਅੱਧੇ ਦਿਨ ਵਧੀਆ ਕਹਿ ਸਕਦੇ ਹਾਂ ਜਿਹੜੇ ਮੀਂਹ ਹੁੰਦੇ ਨੇ, ਭਾਰੀ ਤੋਂ ਭਾਰੀ ਮੀਂਹ ਜਿਹੜੇ ਆ ਕੁਛ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ ਅਤੇ ਕੁਛ ਖੇਤਰਾਂ ਦੇ ਵਿੱਚ ਢਿੱਗਾਂ ਡਿੱਗਣ ਦੀਆਂ ਘਟਨਾਵਾਂ ਸਾਹਮਣੇ ਆ ਸਕਦੀਆਂ ਨੇ, ਲੈਂਡਸਲਾਈਡ ਦੀਆਂ ਘਟਨਾਵਾਂ ਸਾਹਮਣੇ ਆ ਸਕਦੀਆਂ ਨੇ, ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆ ਸਕਦੀਆਂ ਨੇ, ਭਾਵੇਂ ਉਹ ਹਿਮਾਚਲ ਦੇ ਕੋਈ ਵੀ ਜ਼ਿਲ੍ਹੇ ਹੋਣ। ਸੋ ਇਹ ਸਾਰਾ ਘਟਨਾਕ੍ਰਮ ਅਗਲੇ 72 ਘੰਟਿਆਂ ਦਾ, 14, 15, 16 ਇਹਨਾਂ ਤਿੰਨ ਦਿਨਾਂ ਦੇ ਵਿੱਚ ਇਹ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਲੱਗਣਗੇ। ਪੰਜਾਬ ਦੇ ਜਿਹੜੇ ਜ਼ਿਲ੍ਹੇ ਦੱਸੇ ਨੇ, ਜ਼ਰੂਰੀ ਨਹੀਂ ਕਿ ਉਹ ਅੱਜ ਹੀ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਵਰ ਜੇ। ਹੋ ਸਕਦਾ ਅੱਜ ਇੱਕ ਅੱਧੇ ਜ਼ਿਲ੍ਹੇ ਦੇ ਵਿੱਚ ਮੀਂਹ ਲੱਗੇ, ਕੱਲ੍ਹ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਲੱਗੇ, ਪਰਸੋਂ ਤੀਜੇ ਜ਼ਿਲ੍ਹਿਆਂ ਦੇ ਵਿੱਚ ਲੱਗੇ। ਸੋ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਸਾਰ ਨੇ, ਸੰਭਾਵਨਾਵਾਂ ਨੇ, ਇਹ ਘੱਟ ਵੀ ਮੀਂਹ ਦਰਜ ਹੋ ਸਕਦੇ ਨੇ, ਵੱਧ ਵੀ ਹੋ ਸਕਦੇ ਨੇ, ਇਹ ਕੁਦਰਤ ਦੇ ਹੱਥ ਵੱਸ ਹੈ। ਸੋ ਫਿਲਹਾਲ ਦੇ ਲਈ ਅਗਲੇ 72 ਘੰਟਿਆਂ ਦੀ ਇਹੋ ਰਿਪੋਰਟ ਹੈ। ਬਾਕੀ ਜਿਵੇਂ ਅੰਕੜੇ ਆਉਂਦੇ ਰਹਿਣਗੇ ਅਤੇ ਜਿਹੜਾ ਰਹਿ ਗਿਆ ਦੂਜਾ ਸਿਸਟਮ 17 ਤੋਂ 20 ਵਾਲਾ, ਉਹ ਤੁਹਾਨੂੰ ਲਾਗੇ ਜਾ ਕੇ ਅਪਡੇਟ ਦਿਆਂਗੇ। ਧੰਨਵਾਦ।